ਕਾਲਸਾ ਵਾਰਿਕੁ ਜੀ ਕੀ ਫਤਿਹ ਵਟਾ ਲੰਮੀਆਂ ਤੇ ਰਸਤਾ ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ ਸਰਸਾ ਨਦੀ ਤੇ ਵਿਚੋੜਾ ਪੈ ਗਿਆ ਉਸ ਵੇ ਲੰਮੀਆ ਤੇਰਾ ਸਤਾ ਪਾੜਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ ਸਰਸਾ ਨਦੀ ਤੇ ਵਿਚੋੜਾ ਪੈ ਗਿਆ ਉਸ ਵੀਰੇ ਦਾ ਸੋਣ ਲੋਇ ਆਲ ਜੀ ਵਟਾ ਲੰਮੀਆ ਤੇਰਾ ਸਤਾ ਪਾੜਦਾ रात हनेरी लिश के राज बजलीलके पै गए ने रात हनेरी लिश के राज रा पै गए ने रेशम नालों सोल शरीरणो दुखड़े से ਗੁਜ਼ਰੀਓ ਨਾ ਦੇ ਨਾਲ ਜੀ ਸਸਾਨ ਦੀ ਤੇ ਵਿਚੋੜਾ ਪੈ ਗਿਆ ਉਸ ਵੇਲੇ ਦਸੋਣੂ ਹਾਲ ਜੀ ਵਟਾਂ ਲੰਮੀਆਂ ਤੇ ਰਸ ਤਾਂ ਪਹਾੜ ਦਾ ਤੁਰ ਜਾਂਦੇ ਸਨਦੀ ਤੇ ਵਿਚੋੜਾ ਪੈ ਗਿਆ ਉਸ ਵੇਲੇ ਦਾ ਸੋਣ ਨੂੰ ਆਜਿਂ ਵਟਾਂ ਲੰਮੀਆਂ ਤੇ ਰਸ ਤਾਂ ਪਹਾੜ ਦਾ ਕਹਿਰ ਦੀ ਸਰਦੀ ਹੱਡੀਆਂ چیرੇ ਵਾਲ ਨੇ ਆਣੇ ਕੰਬਦੇ ਨੇ ਕਹਿਰ ਦੀ ਸਰਦੀ ਹੱਡੀਆਂ چیرੇ ਬਾਣੇ ਆਣੇ ਕੰਬਦੇ ਨੇ ਉਂਗਲੀ ਫਾੜ ਕੇ ਮਾਂ ਗੁਜਰੀ ਦੀ ਰਾਹ ਪਥਰਾਂ ਦੇ ਲੰਘਦੇ ਨੇ ਕਦਮ ਜਿੱਤ ਤੇ ਜੁਝਾਰ ਵੀਰੇ ਆਉਣਗੇ ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ ਸਰਸਨ ਨਦੀ ਤੇ ਵਿੱਚ ਛੋੜਾਂ ਪੈ ਗਿਆ ਉਸ ਵੇਲੇ ਦਾ ਸੋਣ ਲੋয়াল ਚੀ ਵਟਾਂ ਲੰਮੀਆਂ ਤੇ ਰਸਤਾ ਪਹਾੜ ਦਾ ਤੋਰੇ ਜਾਂਦੇ ਗੁਰਾਂ ਦੇ ਲਾਲ ਜੀ ਸਰਸਨ ਨਦੀ ਤੇ ਵਿੱਚ ਛੋੜਾਂ ਪੈ ਗਿਆ ਉਸ ਵਟਾਂ ਲੰਮੀਆਂ ਤੇ ਰਸਤਾ ਪਹਾੜ ਦਾ ਉਮਰ ਨਿਆਣੀ ਦੋ ਬੱਚਿਆਂ ਦੀ ਇੱਕ ਮਾਂ ਬੁੱਢੜੀ ਸਾਥ ਕਰੇ ਉਮਰ ਨਿਆਣੀ ਦੋ ਬੱਚਿਆਂ ਦੀ ਇੱਕ ਮਾਂ ਬੁੱਢੜੀ ਸਾਥ ਕਰੇ ਬੇਦਸ਼ੀ ਨਾਨੇਰ ਦੋਸ਼ਾਂ ਦਾ ਜੋ ਇਨਸਾਫ ਕਰੇ ਕੈਸੀ ਹੋਣੀ ਮੇ ਖੇਡੀ ਚਾਨ ਚੀ ਗੰਗੂ ਪੱਪੀਓ ਨਾ ਦੇ ਨਾਲ ਚੀ ਸਰਸਾ ਨਦੀ ਤੇ ਵਿਚੋੜਾ ਪੈ ਗਿਆ ਉਸ ਵੇਲੇ ਦਾ ਸੋੜੇ ਲੋ ਹਾਲ ਚੀ ਵਟਾਲ ਮੀਆਂ ਤੇ ਰਸ ਤਾਂ ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ ਸਰਸਾ ਨਦੀ ਤੇ ਵਿਚੋੜਾ ਪੈ ਗਿਆ ਉਸ ਵੇਲੇ ਦਾਸ ਸੁਣ ਲਓ ਹਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ